ਪਾਏ, ਵੱਡਾ ਨ ਹੋਵੈ ਘਾਟ ਨ ਜਾਏ। ਨਾ ਮਰੇ ਨਾ ਹੋਵੈ ਸੋਗੇ, ਦਿੰਦਾ ਰਹੇ ਨਾ ਛੂਟੇ ਭੋਗੇ। ਗੁਣ ਏਰ ਨਾਹੀ ਕੋਏ, ਨਾ ਕੋ ਹੋਵਾ ਨਾ ਕੋ ਹੋਏ। ਜੇਵੜ ਆਪ ਤੇਵੜ ਤੇਰੀ ਦਾਤ, ਜਿਨ ਅੰਦਰ ਕਈ ਰਾਤ। ਕਸਮ ਵਿਸਾਤ ਗਮ ਜਾਤ, ਨਾਨਕ ਨਾਮ ਬਾਸਨਾਥ। ਰਾਗ ਗੁਜਰੀ ਮਹਿਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਗੁਰ ਕਾ ਬਿਨਾ ਕਰੋ ਗੁਰ ਪਾਸ। ਹਮ ਕੀਰੈ ਕਿਰਮ ਸਤਿਗੁਰ ਸਰਣਾਏ, ਕਰਦਿਆ ਨਾ ਪ੍ਰਗਾਸ਼। ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਗਾਸ਼। ਗੁਰਮਤਿ ਨਾਮ ਮੇਰਾ ਪ੍ਰਾਨ ਸੁਖਾਈ। ਹਰ ਕੀ ਤੁਨੀ ਰਹਿ ਰਾਸ ਰਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਦਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਸ, ਮਿਲੈ ਸੰਗਤ ਗੁਣ ਪ੍ਰਗਾਸ਼। ਜਿਨ ਹਰ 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 ਨਾਮ ਨ ਪਾਇਆ, ਤੇ ਪਾਗਲ ਜਪਾਸ। ਜੋ ਸਤਿਗੁਰ ਸੰਗਤ ਨਹੀਂ ਆਈ, ਤ੍ਰਿ ਜੀਵੈ ਤ੍ਰਿ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਨ ਤਨ ਮਸਤਕ ਲਿਖਿਆ ਲਿਖਾਸ। ਤਨ ਤਨ ਸਤ ਸੰਗਤ ਜਿਤ ਹਰ ਸੁਭਾਇਆ, ਮਿਲਦੇ ਨਾਨਕ ਨਾਮ ਪ੍ਰਗਾਸ਼। ਰਾਗ ਗੁਜਰੀ ਮਹਿਲਾ ਪੰਜਵਾਂ। ਕਾਇ ਰੇ ਮਚਿਤ ਉਦਮ, ਜ ਆਹਰ ਪਰਿਆ। ਸੈਲ ਪੱਥਰ ਮੈਂ ਜੰਤੁ ਪਾਏ, ਤਾ ਕਰਜ ਕੀ ਆਗੇ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੁਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੈ ਕਾਸ਼ਟ ਹਰਿਆ ਰਾਉ। ਜਨਨ ਪਿਤਾ ਲੋਕ ਸਦਬੰਤਾ, ਕੋਈ ਨ ਕਿਸ ਕੀ ਤਰਿਆ। ਸੇ ਸਿਰਜ ਕੀ ਸੰਗਾਏ ਠਾਕੁਰੇ, ਕਾਇ ਮਨ ਭੋ ਕਰਿਆ। ਉੜ ਉੜਿਆ ਵੈਸੇ ਕੋਸਾ, ਤੇ ਪਾਛੇ ਬਚਰੇ ਚਰਿਆ। ਤੈ ਕੌਣ ਖਿਲਾਵੈ ਕੌਣ ਜਗਾਵੈ, ਮਨ ਮੈਂ ਸਿਮਰ ਕਰਿਆ। ਸੁਣ ਦਾਨ ਵਸਤਰ ਦਾਨ, ਠਾਕੁਰ ਕਤ ਦਰਿਆ। ਜਨ।